ਨਮਸਕਾਰ, The Information ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਡੀ ਨਜ਼ਰ ਇੱਕ ਮੰਦਭਾਗੀ ਘਟਨਾ ਕਰ ਰਹੇ ਹਾਂ, ਜਿਹੜੀ ਅਰਨੀਵਾਲਾ ਦੇ ਕੋਲ ਅੱਜ ਘਟੀ ਹੈ। ਇਸ ਭਿਅੰਕਰ ਸੜਕ ਹਾਦਸੇ 'ਚ ਦੋ ਘਰਾਂ ਦੇ ਚਿਰਾਗ ਬੁਝ ਗਏ। ਦੋਨਾਂ ਦੀ ਉਮਰ ਬਾਈ ਬਾਈ ਸਾਲ ਬਤਾਈ ਜਾ ਰਹੀ ਹੈ। ਹਾਦਸਾ ਉਸ ਵਕਤ ਹੋਇਆ ਜਦੋਂ ਬਾਈ ਸਾਲਾ ਮੰਗਲ ਸਿੰਘ ਪੁੱਤਰ ਜਸਬੀਰ ਸਿੰਘ ਅਤੇ ਬਾਈ ਸਾਲਾ ਹੀ ਰਾਹੁਲ ਪੁੱਤਰ ਸ਼ੇਰ ਸਿੰਘ ਮੂਲਿਆਂਵਾਲੀ ਤੋਂ Fazilka ਵਾਲੇ ਪਾਸੇ ਆ ਰਹੇ ਸੀਗੇ। ਅਚਾਨਕ ਸਾਈਡ ਤੇ ਇੱਕ ਬੱਸ ਆ ਜਾਂਦੀ ਹੈ ਤੇ ਸਾਹਮਣੇ ਉਹ ਆਏ ਟਰੱਕ ਦੀ ਚਪੇਟ 'ਚ ਦੋਨੋਂ ਨੌਜਵਾਨ ਆ ਜਾਂਦੇ ਨੇ। ਸੜਕ ਹਾਦਸਾ ਇੰਨਾ ਭਿਅੰਕਰ ਸੀ ਕਿ ਮੰਗਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਰਾਹੁਲ ਨੂੰ ਸਿਵਲ ਹਸਪੀਟਲ Fazilka ਪਹੁੰਚਾਇਆ ਗਿਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਅਤੇ ਉਹਨੂੰ ਵੀ ਮ੍ਰਿਤਕ ਘੋਸ਼ਿਤ ਕਰਤਾ ਗਿਆ। ਜਾਣਕਾਰੀ ਦੇ ਮੁਤਾਬਕ ਦੋਨੋਂ ਹੀ ਗਰੀਬ ਪਰਿਵਾਰਾਂ ਤੋਂ ਨੇ।
ਇੱਥੇ ਜ਼ਿਕਰਯੋਗ ਹੈ ਕਿ ਸੜਕ ਸੁਰੱਖਿਆ ਫੋਰਸ ਵੱਲੋਂ ਮੌਕੇ ਤੇ ਪੁੱਜ ਕੇ ਨੌਜਵਾਨ ਨੂੰ ਸਰਕਾਰੀ ਹਸਪੀਟਲ Fazilka ਵਿੱਚ ਪਹੁੰਚਾਇਆ ਗਿਆ, ਪਰ ਕੁਦਰਤ ਦੀ ਮਾਰ ਉਹ ਨੌਜਵਾਨ ਨਹੀਂ ਬਚ ਸਕਿਆ। ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਹੈ।
ਸੜਕ ਸੁਰੱਖਿਆ ਫੋਰਸ ਅਸੀਂ ਪੱਕੀ ਨਹਿਰ ਤੇ ਖੜੇ ਸਮੇਂ ਇੱਕ ਸੂਚਨਾ ਮਿਲੀ ਕਿ ਅਰਨੀਵਾਲਾ ਮਲੋਟ ਰੋਡ ਤੇ ਐਕਸੀਡੈਂਟ ਹੋਇਆ ਹੈ। ਮੋਟਰਸਾਈਕਲ, ਇੱਕ ਮੁੰਡਾ ਮੌਕੇ ਤੇ ਹੀ ਮੰਗਤ ਮੰਗਤ ਰਾਏ, ਜੋ ਕਿ ਮੌਕੇ ਤੇ ਮੌਤ ਹੋ ਗਈ। ਉਸ ਤੋਂ ਤੁਰੰਤ ਦੂਸਰਾ ਜਿਹੜਾ ਨਾਲ ਸੀ, ਉਸ ਨੂੰ ਸਿਵਲ ਹਸਪਤਾਲ ਫਾਜ਼ਿਲਕਾ ਪਹੁੰਚਾਇਆ ਗਿਆ ਅਤੇ ਉਸ ਦੇ ਜੇਰੇ ਇਲਾਜ ਜਿਸ ਦੀ ਮੌਤ ਹੋ ਗਈ।
ਆਪਣੇ ਦੁਕਾਨ ਦੇ ਸਾਹਮਣੇ ਇੱਥੇ ਐਕਸੀਡੈਂਟ ਹੋਇਆ ਜੀ ਮੋਟਰਸਾਈਕਲ ਤੇ, ਦੋ ਨੌਜਵਾਨ ਸੀ।
ਹੂੰ।
ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ, ਇੱਕ ਨੂੰ ਫਾਜ਼ਿਲਕਾ ਲੈ ਕੇ ਗਏ ਆ।
ਇਹ ਦੋਨੇ ਮੋਟਰਸਾਈਕਲ ਤੇ ਸੀ?
ਹਾਂਜੀ, ਮੋਟਰਸਾਈਕਲ।
ਇਹ ਕਿੱਧਰੋਂ ਆ ਰਹੇ ਸੀ?
ਇੱਧਰੋਂ ਆ ਰਹੇ ਸੀਗੇ ਜੀ, ਮਲੋਟ ਵਾਲੀ ਸਾਈਡ ਤੋਂ।
ਮਲੋਟ ਵਾਲੀ ਸਾਈਡ ਤੋਂ।
ਹਾਂਜੀ।
ਠੀਕ ਹੈ। ਇਹਨਾਂ ਦਾ ਜਿਹਦੀ ਡੈਥ ਹੋਈ, ਉਹਦਾ ਨਾਮ ਕੀ ਹੈ?
ਉਹਦਾ ਨਾਮ ਮੰਗੂ।
ਅੱਛਾ, ਮੰਗੂ।
ਦੂਜੇ ਦਾ ਨਾਮ ਰਾਹੁਲ ਆ।
ਰਾਹੁਲ ਹੈ, ਜਿਹੜਾ ਜਿਹਨੂੰ ਫਾਜ਼ਿਲਕਾ ਲੈ ਕੇ ਹਸਪਤਾਲ।
ਹਾਂਜੀ ਹਾਂਜੀ, ਫਾਜ਼ਿਲਕਾ ਰੈਫਰ ਕੀਤਾ।
ਠੀਕ ਹੈ। ਇਹਨਾਂ ਦੀ ਉਮਰ ਵਗੈਰਾ ਕਿੰਨੀ ਕੁ ਸੀ?
ਉਮਰ ਹੋਣੇ ਵੀਹ ਵੀਹ ਬਾਈ ਬਾਈ ਸਾਲ ਦੇ ਜੀ।
ਠੀਕ ਹੈ।
ਹਾਂਜੀ।